ਪੱਠੇ ਨਹੀਂ ਰਹਿ ਗਏ ਹੁਣ ਕਿਸੇ ਦੇ ਵੀ।
ਆਹ ਵੇਖੋ ਜੀ, ਪੰਜਾਬ ਦਾ ਦੇਸੀ ਕਲਚਰ ਸਾਡਾ। ਸਵੇਰੇ ਸਵੇਰੇ ਪਹਿਲਾਂ ਪੱਠੇ ਵੱਢੋ, ਪੱਠੇ ਵੱਢ ਕੇ ਕੁਤਰੋ, ਪਾਓ। ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਬਸ। ਸਵੇਰੇ ਸਵੇਰੇ ਪਹਿਲਾਂ ਤੜਕੇ ਪੱਠੇ ਵੱਢੋ, ਵੱਢ ਕੇ ਚਲੋ ਜੀ। ਵੱਢ ਭਾਊ, ਮੈਂ ਆਉਣਾ ਚੰਗਾ, 1 ਮਿੰਟ। ਸਵੇਰੇ ਸਵੇਰੇ ਵੱਢੋ। ਆ ਜੀ ਥੋੜ੍ਹੀ ਜਿਹੀ ਆਪਾਂ ਲਾਈ ਸਬਜ਼ੀ ਇੱਥੇ ਆਪਣੇ ਘਰ ਦੇ ਨਾਲ ਹੀ ਆ। ਆਹ ਦੇਖੋ ਜੀ, ਸਭ ਚੀਜ਼ਾਂ ਲਾਈਆਂ ਸਾਰੀਆਂ ਹੀ ਆਪਾਂ, ਭਿੰਡੀ, ਕਰੇਲਾ ਜਾਂ ਤੋਰੀ। ਸਾਰਾ ਦਿਨ ਲੰਘ ਜਾਂਦਾ ਏਦਾਂ ਹੀ ਬਸ। ਹੁਣ ਤੁਹਾਨੂੰ ਵਿਖਾਉਣਾ ਆਪਣਾ ਮਾਲ ਡੰਗਰ ਵੀ। ਇੱਥੇ ਗੰਢੇ ਲਾਏ ਇੱਧਰ। ਆਹ ਜੀ ਆਪਣਾ ਵੱਛਾ। ਆਹ ਆਪਣੇ ਡੰਗਰ। ਸਵੇਰੇ ਸਵੇਰੇ ਪਹਿਲਾਂ ਇਹਨਾਂ ਨੂੰ ਪੱਠਾ ਡੱਕਾ ਪਾਓ। ਸਵੇਰੇ ਸਵੇਰੇ, ਚੱਲ ਚੱਲ ਪਰਾਂ। ਸਵੇਰੇ ਸਵੇਰੇ ਪਹਿਲਾਂ ਪੱਠੇ ਪਾਓ ਇਹਨਾਂ ਨੂੰ, ਸਾਰਾ ਦਿਨ ਲੰਘ ਜਾਂਦਾ ਏਦਾਂ ਹੀ। ਉੱਪਰ ਇਹਦੇ ਪੱਖਾ ਲਾ ਦਿੱਤਾ ਹੋਵੇ ਇੱਧਰ ਨਾਲ ਹੀ। ਸਾਰਾ ਦਿਨ ਲੰਘ ਜਾਂਦਾ। ਅਜੇ ਨਹੀਂ ਮਿਲਣਾ ਇਹਨੇ, ਠਹਿਰ ਕੇ ਮਿਲੂਗੀ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਆਪਣਾ ਪੇਂਡੂ ਕਲਚਰ ਆ ਜੀ। ਇੱਧਰ ਨਾਲ ਹੀ ਆਪਾਂ ਤੂੜੀ ਦਾ ਬਣਾਇਆ ਸ਼ੈੱਡ, ਇੱਥੇ ਤੂੜੀ ਵੀ ਪਾਈ ਦੀ ਹੈ। ਇੱਥੋਂ ਨਾਲ ਖੁਰਲੀ ਵਗੈਰਾ ਸਭ ਕੁਝ ਬਣਾਇਆ ਨਾਲ ਹੀ। ਚਲੋ ਜੀ।
ਇੱਧਰ ਨਾਲ ਹੀ ਆ ਚੁਬੱਚਾ, ਇੱਥੇ ਮੋਟਰ ਚੱਲਦੀ ਰਹਿੰਦੀ ਏ, ਇੱਥੋਂ ਪਾਣੀ ਪੂਣੀ ਵਿਖਾਈ ਦਾ ਇਹਨਾਂ ਨੂੰ, ਨੁਹਾ ਨੁਹੂ ਵੀ ਦਈ ਦਾ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।